ਜਿਹੜੀ ਮਾਨਜੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨਸਾਰ ਸਾਡੇ ਐਸਐਸਪੀ ਸਾਹਿਬ ਦੇ ਦੇਚਾਂ ਨਿਰਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਂ ਵਧੀ ਗਈ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਹੁਣ ਅਨੇਕ ਦਵਾਨੇ ਗਸ਼ਤ ਤੇ ਚੰਦੂ ਬਡਾਲਾ ਪਿੰਡ ਦੇ ਜੋਗਨਪੀਤ ਸਿੰਘ son of ਕਸ਼ਮੀਰ ਸਿੰਘ ਨੂੰ ਸ਼ੱਕ ਦੇ ਬਨਾ ਤੇ ਕਾਬੂ ਕੀਤਾ ਸੀ ਉਹ ਬਾਦ ਦੇ ਵਿੱਚ ਉੱਥੇ ਡੀਐਸਪੀ ਹਜੇ ਇੱਕ ਮਰਜ਼ੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫਆਰ ਜਿਹੜੀ ਹੈ 2025 ਦੀ ਕਲਾਨਾਉ ਥਾਣੇ ਜਿਹੜੀ ਰਿਸਟ ਕਰਤੀ ਸਾਹਿਬ ਇਹ ਕਿੱਥੋਂ ਆਈ ਸੀ ਇਹ ਹੈ ਰਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾ ਆਇਆ ਲੜਕਾ ਉਦੇ ਉਹ ਉਹਨੂੰ ਹੀ 29 ਦੇ ਨਾਮ ਜਦ ਕੀਤਾ ਹੈ ਉਹਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਏ ਸੀ ਤੇ ਪਾਰ ਤੇ ਉਥੋਂ ਪਰ ਵੀ ਆਈ ਹੈ ਹੋਈ ਤੇ ਜੋ ਨਹੀਂ ਆਈ ਹੈ ਹਾਂ ਆਇਆ ਪਰ ਨਹੀਂ ਆਈ ਹੈ ਅੱਗੇ ਬਾਕੀ ਤਰਤੀਸ ਜਾਰੀ ਹੈ ਬੈਕਵਰਡ ਬੈਕਵਰਡ ਲਿੰਕਸ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨੇ ਬਣਨੇ ਤੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਤੋਂ ਪਹਿਲਾਂ ਇਹਨਾਂ ਨੂੰ ਕਬੂਲ ਕਰ ਲੈ ਰਿਕਾਰਡ ਇਹਨਾਂ ਦਾ ਰਿਕਾਰਡ ਅਜੇ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਫਾਸਟ ਕਰਨਾ ਇਹ ਤੇ ਦੱਸ ਦਿਓ ਇਹ ਪਿਛੇ ਤੋਂ ਪਹਿਲਾਂ ਵੀ ਗੱਲ ਚੜੀ ਚੜੀ ਚਾਰ ਚੁਰ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹੀ ਜਿਹੜੇ ਸਾਈਬਰ ਦੀ ਇਹ ਮਸਲ ਲੈ ਰਹੇ ਉਹਦੇ ਵਾਸਤੇ ਇਹ ਚਾਰ ਦਿਨ ਦਾ ਇਹਨਾਂ ਦਾ ਰਿਮਾਨਡਾ ਸਰ ਕੀਤਾ ਤੇ ਉਹ ਇਸੇ ਪੁਸ਼ਕੀਸ਼ ਦੇ ਵਿੱਚ ਦੇ ਦੌਰਾਨ ਤਖਸੀਹ ਜਿਹੜੀ ਗੱਲ ਅੱਗੇ ਲਿਆਊਗੀ ਲਿਆਂਦੀ ਜਾਊਗੀ ਜਿਹੜਾ ਗ੍ਰਿਫਤਾਰ ਕੀਤੀ ਗਈ ਹੈ ਇਹ ਨੋਟਿਸ ਆਨੋਲਮੈਂਟ ਹੈ ਇਹ ਇਹਦੀ ਕੋਧ ਬਰਾਮਦਗੀ ਹੋਈ ਹੈ ਨਾ ਜੋਨ ਪ੍ਰੀਤ ਸਿੰਘ ਕੋਲ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ੱਕ ਤੇ ਬਣਾ ਤੇ ਜਦੋਂ ਕਾਬੂ ਕੀਤਾ ਤੇ ਇਹਦੇ ਕੋਲ ਬਰਾਮਦਗੀ ਵੀ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂਝੀ ਸੀ ਜਿਨ੍ਹਾਂ ਨੇ ਸਾਂਝੇ ਤੌਰ ਤੇ ਅੱਗੇ ਇਹਨਾਂ ਦੇ ਵਰਤਰੀ ਸੀ ਪਰ ਉਸ ਤੋਂ ਪਹਿਲਾਂ ਹੀ ਕਾਬੂ ਆ ਗਿਆ। ਤੇ ਲੱਗ ਚੇ ਵੇ ਦੇ ਗੁੱਦੇ ਚੱਕ 10 ਸਪਲਾਈ ਕਰਦੇ। ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛ ਪਿਛ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਦਸੀ। ਇਹ ਲੋਕ ਤਾਂ ਪਹਿਲੇ ਵੀ ਕਰਦਾ ਰਹੇ ਕੰਮ। ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁਣ ਜਦੋਂ ਆਇਆ ਤੇ ਫਿਰ ਸਿਕਿਟਰੀ ਮਾਂ ਦਾ ਚ ਕਰਦਾ। ਬਾਰਡਰ ਇਹ ਨਾਲ ਲੱਗਦੇ ਇਹ ਵੀ ਹੈਗਾ ਵਾ ਉੱਥੇ ਕਿਤਨੀ ਗਸ਼ਤ ਕੀਤੀ ਜਾ ਰਹੀ ਹੈ ਜਿਹੜੀ ਅਜੇ ਹੀ ਹੈ। ਨਹੀਂ ਉੱਥੇ ਸਪੈਸ਼ਲ ਪੈਟ੍ਰੋਲਿੰਗ ਕਰ ਰਹੇ ਆ ਉੱਥੇ ਅਸੀਂ ਜਿਹੜੇ ਆਪਣੀ ਨਾਕੇ ਬੰਦੀ ਮਜ਼ ਉਹਨੂੰ ਇਨਸਟੈਂਸ਼ਨ ਕੀਤਾ ਹੈ ਉੱਥੇ ਗੈਸਟ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਨਾਲ ਨਾਲ ਬਾਰਡਰ ਦੇ ਵਿੱਚ ਗੈਸਟ ਕਰਦੇ ਠੀਕ